ਹੈਲੋ, welcome, ਸਵਾਗਤ ਕਰਦੇ ਇੱਕ ਹੋਰ ਨਵੀਂ ਬਲੌਗ ਦੇ ਵਿੱਚ। ਲੈ ਕੇ ਆ ਕੇ ਤੁਹਾਡੇ ਲਈ ਮਾਈਨਕ੍ਰਾਫਟ ਦੀ ਇੱਕ ਹੋਰ ਨਵੀਂ ਵੀਡੀਓ ਹੈ। ਮੈਨੇ ਅੱਛਾ, ਮੈਂ ਭੁੱਲ ਗਿਆ ਹਾਂ, ਮਾਈਨਕ੍ਰਾਫਟ ਇੰਡੀਅਨ ਵਹੀਕਲ ਦੀ ਕਰਤੀ ਆ ਤੇ ਮਾਈਨਕ੍ਰਾਫਟ ਦੀ ਆਊ ਕਰੂ ਸਵੇਰੇ 8 ਵਜੇ ਤੇ ਇੰਡੀਅਨ ਵਹੀਕਲ ਦੀ ਰਾਤ ਨੂੰ। ਜੇ ਹੋ ਸਕਿਆ ਤਾਂ ਦੋ ਵੀਡੀਓ ਜ਼ਰੂਰ ਇੱਕ ਦਿਨ ਵਿੱਚ ਪਾਊ ਕਰੂੰਗਾ। ਤੇ ਬਾਕੀ ਆਪਣੀ ਗਾਂ ਦੇਖੋ, ਅੱਜ ਗਾਂ ਆਪਾਂ ਕਰਨਾ ਕੁਛ ਦਿਖਾਉਣਾ ਤੁਹਾਨੂੰ। ਆ ਜਾ ਢੱਗੀ ਬਾਹਰ, ਉਹ ਬਾਹਰ ਆਇਆ। ਸ਼ੀ ਚੱਕ ਫੜ ਲਈ ਆਪਾਂ ਗਾਂ। ਗਾਂ ਪਲ ਜਾਣੀ ਅੱਜ ਉੱਧਰ ਰਹਿੰਦੀ ਆ ਜੀ। ਚੱਲ ਆ ਹੀ ਗਈ ਹੁਣ। ਗਾਂ ਆਪਾਂ ਤਾੜਨੀ ਅੱਜ ਆਪਣੇ ਘਰ ਵਿੱਚ। ਤੇਰੀ ਭੈਣ ਕਿਸਮਤ ਮਾੜੀ। ਸ਼ੂਰ ਹੁੰਦਾ ਸੀ ਕੋਈ ਦਾ ਖੇਤ ਜਾਊਗੀ ਸਲੀ। ਸੌਰੀ, ਗਾਂ ਗਾਲ ਨਿਕਲ ਗਈ ਮਿੱਤਰੋ। ਉਹ ਮਿੱਤਰੋ, ਗਾਂ ਸੂਈ, ਉਹਨੂੰ ਲੈ ਕੇ ਆਉਣੇ ਆ ਇਹਨੂੰ। ਰੂਚੋ ਆਪਾਂ ਤਾੜ ਤੇ ਮਿੰਟ ਮਾਰ ਦੇ ਸੁਣਾ, ਭੱਜ ਨਾ ਜਾਏ। ਅੱਜ ਕੰਡਣਾ ਕੁੰਡਾ ਇੱਥੇ ਤਾੜੀਏ। ਬੁਰਾ ਨੀ ਮਾਮੀ ਬਣੀ ਲੱਗੀ। ਗਾਂ ਆਪਾਂ ਬੰਨਤੀ ਤੇ ਉਹ ਲੈ ਕੇ ਆਉਣੀ। ਭੱਜ ਜਸ਼ਨ, ਬੱਚਾ ਗਵਾਚ ਗਿਆ ਹੋ ਰਿਹਾ। ਪਹਿਲਾਂ ਆਪਾਂ ਬੱਚੇ ਨੂੰ ਹੀ ਲੈ ਜਾਈਏ। ਉਰੇ ਆਇਆ ਭਰਾਵਾ। ਇਹ ਬੱਚੇ ਨੂੰ ਮਿੱਤਰੋ ਰੱਸੀ ਨਹੀਂ ਪੈਂਦੀ। ਮਿੱਤਰੋ, ਮਰ ਗਿਆ ਬੱਚਾ। ਚਲੋ ਇਹਨੂੰ ਤਲ ਜਾਈਏ। ਆਇਆ ਨਹੀਂ ਮੱਖਣੀਏ। ਨਹੀਂ ਨਹੀਂ, ਮੇਰੇ ਸਾਲੇ ਦੀ ਹਾਂ ਕਿੱਥੇ ਕੁ ਜਾਏਗੀ? ਆਇਆ ਮਿੱਤਰੋ, ਬੱਚਾ ਮਰ ਗਿਆ। So sad.
ਉੜੀ ਬਾਬਾ, ਉੜੀ ਬਾਬਾ, ਇਹਨੂੰ ਖੋਲ ਲਗਾ ਅਗਲਾ ਆ ਬਾਹਰ ਹੀ ਰਹਿੰਦੀ। ਤੇ ਮਿੱਤਰੋ, ਬਾਕੀ ਆਪਾਂ ਘਰ ਦਾ ਕੰਮ ਕਰੀਏ। ਕੰਮ ਕੀ ਆ, ਸਾਰਾ ਅੱਜ ਢਾਈਏ। ਇਹ 1 2 3 4 ਸਟਾਰਟ। ਜਾਂਦਾ ਵੇਖੀ ਮਿੰਟਾਂ 'ਚ। ਲਓ ਜੀ ਮਿੱਤਰੋ, ਢਾਉਣ ਲੱਗ ਪਏ ਆਪਾਂ ਘਰ। ਨਹੀਂ ਟਾਵਰ ਜਿਹਾ ਬਣਾਇਆ ਭੈਣ ਦੀ ਸੁੱਕੀ, ਐਵੇਂ ਥਾਂ ਰੁੱਗੀ ਭੈਣ ਦੀ ਲੰਨ ਲੈਣੀ ਹੁੰਦੀ। ਮਿੱਤਰੋ, ਸੌਰੀ ਜੇ ਗਾਲਾਂ ਨਿਕਲਦੀਆਂ ਹੀ, ਪਰ ਗੁੱਸਾ ਚੜ੍ਹਦਾ। ਵੱਡਾ ਟਾਵਰ ਹੈ ਵੇ, ਮੈਂ ਕਰਕੇ ਫਲਾਈ ਜਾਵਾਂ, ਗਾਣਾ ਲਾਉਣਾ ਪੈਂਦਾ। ਤੇ ਮਿੱਤਰੋ, ਆਪਣੀ ਆਈਡੀ ਜ਼ਰੂਰ ਹੀ ਫੋਲੋ ਕਰ ਲਿਓ। ਇੰਸਟਾਗ੍ਰਾਮ ਦੀ ਆਈਡੀ ਦਾ ਨਾਂ ਹੈਗਾ ਏ ਜਸ਼ਨ ਸਪੇਸ ਮਤਲਬ ਲਿਖਦੀ ਵਾਲੀ ਤੇ ਭੁੱਲਰ ਨਿੱਕੇ ਅੱਖਰਾਂ 'ਚ, ਤੇ ਅੱਗੇ ਪਾ ਦਿਓ 77, ਫਿਰ ਲਿਖ ਜੀ ਪਾ ਕੇ। ਮਿੱਤਰੋ, ਬੜੀ ਘੈਂਟ ਏ, ਫੋਲੋਵਰ ਵਧਾਓ, 1008 ਫੋਲੋਵਰ ਏ, 2000 ਕਰ ਦਿਓ ਮਿੱਤਰੋ। ਤੇ ਲਾਈਕ, ਸਬਸਕ੍ਰਾਈਬ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ, ਕਿਹੜੀਆਂ ਕਿਹੜੀਆਂ ਗੇਮਾਂ ਲੈ ਕੇ ਆਇਆ ਕਰੀਏ। ਤੇ ਬਾਕੀ ਸਤਿ ਸ਼੍ਰੀ ਅਕਾਲ, ਮੈਂ ਕਰਕੇ ਮਿਲਦਾ ਫਿਰ। ਲਓ ਵੀ ਮਿੱਤਰੋ, ਇੰਨਾ ਢਾਤਾ ਏ, ਅੱਜ ਲਈ ਇੰਨਾ ਹੀ ਵਾਧੂ ਆ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਓਨੇ ਚਿਰ ਲਈ ਗੁੱਡ ਬਾਏ।